ਵਿਸ਼ਵ ਕੱਪ ਕ੍ਰਿਕਟ ਮੁਕਾਬਲੇ ਲਈ ਭਾਰਤੀ ਟੀਮ ਦੀ ਚੋਣ ਨੂੰ ਲੈ ਕੇ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਦੀ ਨਵੀਂ ਦਿੱਲੀ ਵਿੱਚ ਅਹਿਮ ਮੀਟਿੰਗ ਹੋ ਰਹੀ ਏ। ਅੱਜ ਹੋਣ ਵਾਲੀ ਇਸ ਮੀਟਿੰਗ ਵਿੱਚ B C C I ਦੇ ਅਹੁਦੇਦਾਰ, ਮੁੱਖ ਚੋਣਕਰਤਾ, ਮੁੱਖ ਕੋਚ ਅਤੇ ਕਪਤਾਨ ਦੇ ਨਾਮ ਤੇ ਚਰਚਾ ਹੋਣ ਦੀ ਸੰਭਾਵਨਾ ਏ। B C C I ਦੇ ਮੁੱਖ ਚੋਣਕਾਰ ਅਜੀਤ ਅਗਰਕਰ ਨਵੀਂ ਦਿੱਲੀ ਵਿੱਚ ਨੇ, ਜਦਕਿ ਮੁੱਖ ਕੋਚ ਅਤੇ ਹੋਰ ਅਹੁਦੇਦਾਰ ਜਿਹੜੇ ਕੁਝ ਕਾਰਨਾਂ ਕਰਕੇ ਮੀਟਿੰਗ ਵਿੱਚ ਨਹੀਂ ਪੁੱਜ ਸਕਦੇ, ਉਹ ਵਰਚੁਅਲ ਢੰਗ ਨਾਲ ਇਸ ਮੀਟਿੰਗ ਦਾ ਹਿੱਸਾ ਬਣਨਗੇ। ਚੋਣ ਕਮੇਟੀ ਵੱਲੋਂ ਟੀ ਟਵੰਟੀ ਵਿਸ਼ਵ ਕੱਪ ਲਈ ਆਖਰੀ ਪੰਦਰਾਂ ਮੈਂਬਰੀ ਟੀਮ ਦੀ ਚੋਣ ਲਈ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ। ਜ਼ਿਕਰਯੋਗ ਹੈ ਕਿ ਇਸ ਵਾਰ ਦੀ ਟੀ ਟਵੰਟੀ ਵਿਸ਼ਵ ਕੱਪ 'ਚ ਵੀਹ ਟੀਮਾਂ ਹਿੱਸਾ ਲੈਣਗੀਆਂ। ਨੌਂ ਥਾਵਾਂ ਤੇ ਕਰਵਾਏ ਜਾਣ ਵਾਲੇ ਮੁਕਾਬਲਿਆਂ ਦੌਰਾਨ ਕੁੱਲ ਪਚਵੰਜਾ ਮੈਚ ਹੋਣਗੇ। ਫਾਈਨਲ ਮੈਚ ਉਨੱਤੀ ਜੂਨ ਨੂੰ ਬਾਰਬਾਡੋਸ ਵਿੱਚ ਖੇਡਿਆ ਜਾਵੇਗਾ। ਦੋ ਜੂਨ ਨੂੰ ਪਹਿਲਾ ਮੈਚ ਅਮਰੀਕਾ ਤੇ ਕੈਨੇਡਾ ਵਿਚਾਲੇ ਹੋਵੇਗਾ। ਇਸੇ ਦਿਨ ਦਾ ਦੂਜਾ ਮੈਚ ਵੈਸਟਇੰਡੀਜ਼ ਅਤੇ ਪਾਪੂਆ ਨਿਊ ਗਿਨੀ ਵਿਚਾਲੇ ਖੇਡਿਆ ਜਾਵੇਗਾ।